ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਹਰਿ ਸੰਗਤ ਜੀ, ਉੱਨੀ ਨੰਬਰ ਗ੍ਰੰਥ ਪ੍ਰਕਾਸ਼ ਹੈ, ਜਿਹੜੀ ਲਿਖਤ ਪੜ੍ਹਨ ਜਾ ਰਹੇ ਹਾਂ। ਛੱਬੀ ਫੱਗਣ ਸ਼ਹਿਨਸ਼ਾਹੀ ਸੰਮਤ ਇੱਕ, ਮਹਿੰਦਰ ਸਿੰਘ ਦੇ ਗ੍ਰਹਿ, ਪਿੰਡ ਚੜਿੱਕ, ਜ਼ਿਲ੍ਹਾ ਫਿਰੋਜ਼ਪੁਰ। ਧਰਨੀ ਕਹੇ ਮੇਰੀ ਨਮੋ ਨਮੋ ਨਮਸਕਾਰ, ਨਮਸਤੇ ਕਹਿ ਕੇ ਸੀਸ ਝੁਕਾਈਆ। ਪਰਮ ਪੁਰਖ ਨਿਰੰਕਾਰ, ਨਿਰਵੈਰ ਤੇਰੀ ਓਟ ਤਕਾਈਆ। ਜੁਗ ਚੌਕੜੀ ਵੇਖਦਾ ਰਿਹੂੰ ਆਪਣਾ ਸੰਸਾਰ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਅੱਖ ਖੁਲਾਈਆ। ਕੂੜ ਕੜਿਆਰ ਕਰਦਾ ਰਿਉ ਖਵਾਰ। ਨਾਮ ਖੰਡਾ ਇਕ ਚਮਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਸ੍ਰੀ ਭਗਵਾਨ ਕਹੇ ਸੁਣ ਧਰਤੀ, ਕੀ ਲੱਖ ਚੁਰਾਸੀ ਰੁੱਠੀ, ਸਾਰੇ ਗਏ ਭੁਲਾਈਆ। ਧਰਨੀ ਕਿਹਾ ਪ੍ਰਭੂ ਨਹੀਂ ਕੋਟਾਂ ਵਿੱਚੋਂ ਮੁੱਠੀ। ਧਰਨੀ ਕਿਹਾ ਪ੍ਰਭੂ ਨਹੀਂ ਕੋਟਾਂ ਵਿੱਚੋਂ ਮੁੱਠੀ। ਥੋੜੇ ਤੇਰੇ ਭਗਤ ਨਜ਼ਰੀ ਆਈਆ। ਜਿਨ੍ਹਾਂ ਦੀ ਅੰਤਰ ਆਤਮਾ ਉੱਠੀ ਸੁੱਤੀ, ਸਵਾਧਾਨ ਹੋ ਕੇ ਤੇਰਾ ਨਾਮ ਧਿਆਈਆ। ਏਕੰਕਾਰ ਤੇਰੇ ਨਾਲ ਲਾ ਕੇ ਰੁਚੀ, ਰਚਨਾ ਤੇਰੀ ਵੇਖ ਖੁਸ਼ੀ ਮਨਾਈਆ। ਉਹਨਾਂ ਦੀ ਬੁੱਧੀ ਮੈਨੂੰ ਦਿਸੇ ਸੁੱਚੀ, ਸੱਚ ਕਹਿ ਕੇ ਦਿਆਂ ਸੁਣਾਈਆ। ਇਹ ਕੋਈ ਖੇਲ ਨਹੀਂ ਲੁਕੀ, ਪਰਦਿਆਂ ਵਿੱਚ ਨਾ ਕੋਈ ਛਪਾਈਆ। ਮੈਂ ਵੇਖਿਆ ਪ੍ਰਭੂ ਤੂੰ ਨਾ ਪਿੱਛੇ ਕੱਟੇ ਬੁੱਤੀ, ਬੁੱਤਖਾਨੇ ਕਰਦਾ ਜਾਏ ਸਫਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੈਣਾ ਦੇਣਾ ਵੇਖ ਵਖਾਈਆ। ਧਰਨੀ ਕਹਿ ਪ੍ਰਭੂ ਗੁਰਮੁਖ ਥੋੜੇ, ਬਹੁਤਿਆਂ ਵਿੱਚੋਂ ਨਜ਼ਰੀ ਆਈਆ। ਜਿਨ੍ਹਾਂ ਅੰਤਰ ਆਤਮ ਆਪਣੇ ਨਾਲ ਜੋੜੇ, ਜੋੜ ਜਗਤ ਨਾ ਕੋਈ ਵਖਾਈਆ। ਆਪਣੇ ਨਾਮ ਦੇ ਸੁਣਾ ਕੇ ਧੁਰ ਦੇ ਦੋਰੇ, ਦੋਹਾਂ ਆਪਣਾ ਆਪ ਜਣਾਈਆ। ਸਦਾ ਸਦਾ ਸਦ ਆਪਣੀ ਰੱਖ ਲੋੜੇ, ਲੋਕ ਮਾਤ ਵਿੱਚੋਂ ਬਾਹਰ ਕਢਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰ ਪ੍ਰਕਾਸ਼ ਅੰਧ ਘੋਰੇ, ਸਤ ਸੱਚ ਕਰ ਰਸ਼ਨਾਈਆ। ਸ੍ਰੀ ਭਗਵਾਨ ਕਹੇ ਗੁਰਮੁਖ ਥੋੜੇ ਨਹੀਂ ਅਨਕ, ਅੰਕ ਅਨੇਕ ਨਜ਼ਰੀ ਆਈਆ। ਜਿਨ੍ਹਾਂ ਦਾ ਭਾਗ ਵੱਡਾ ਨਾਲੋਂ ਜਨਕ, ਜਾਮਨ ਹੋ ਕੇ ਮਿਲਿਆ ਬੇਪਰਵਾਹੀਆ। ਫਿਰ ਲਾਈਨ ਸੁਣੋ। ਸ੍ਰੀ ਭਗਵਾਨ ਕੈ ਗੁਰਮੁਖ ਥੋੜੇ ਨਹੀਂ ਅਨਕ, ਅੰਕ ਅਨੇਕ ਨਜ਼ਰੀ ਆਈਆ। ਜਿਨ੍ਹਾਂ ਦਾ ਭਾਗ ਵੱਡਾ ਨਾਲੋਂ ਜਨਕ, ਜਾਮਨ ਹੋ ਕੇ ਮਿਲਿਆ ਬੇਪਰਵਾਹੀਆ। ਲੈਣਾ ਦੇਣਾ ਆਪਣੇ ਨਾਲ ਰੱਖੇ ਅੰਤ, ਅੰਤਮ ਹੋਏ ਨਾ ਕਦੇ ਜਦਾਈਆ। ਨਜ਼ਰਾਂ ਵਿੱਚ ਜਾ ਕੇ ਕੱਢਣੀ ਪੈ ਨਾ ਮਿੰਨਤ, ਨਰਕਾਂ ਵਿੱਚ ਜਾ ਕੇ ਕੱਢਣੀ ਪੈ ਨਾ ਮਿੰਨਤ। ਤਰਾਜੂ ਧਰਮ ਨਾ ਕੋਈ ਟਕਾਈਆ, ਸਿੱਧੀ ਦੱਸੀ ਕੋ ਸਿਮਤ, ਸਹਿਮ ਵਹਿਮ ਰਹੇ ਨਾ ਰਾਈਆ।
ਅੱਗੇ ਕਰਨੀ ਪੈ ਨਾ ਮਿੰਨਤ, ਸੀਸ ਅਵਰ ਨਾ ਕੋਈ ਝੁਕਾਈਆ। ਅੱਗੇ ਕਰਨੀ ਪੈ ਨਾ ਮਿੰਨਤ, ਸੀਸ ਅਵਰ ਨਾ ਕੋਈ ਝੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਥੇ ਉਥੇ ਮਿਟਾ ਚਿੰਤਾ, ਚਿੰਤਾ ਗਮ ਖੁਸ਼ੀ ਵਿੱਚ ਬਦਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਥੇ ਉਥੇ ਮਿਟਾ ਚਿੰਤਾ, ਚਿੰਤਾ ਗਮ ਖੁਸ਼ੀ ਵਿੱਚ ਬਦਲਾਈਆ। ਆਓ ਪਿਆਰੀ ਹਰਿ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਰਨੀ ਕੇ ਨਾਨਕਾ ਸਭ ਲੈ ਅਵਤਾਰ ਪੈਗੰਬਰ ਕੋ। ਗੁਰ ਸੇਵਾ ਧਿਆਨ ਲਗਾਈਆ। ਮੇਰੇ ਸਾਹਿਬ ਦਾ ਖੇਲ ਹੋਣ ਵਾਲਾ ਸ਼ੂ।
ਸ਼ਰਾ ਵਾਲਿਆਂ ਲੈ ਉਠਾਈਆ। ਚਾਰੋਂ ਕੁੰਟ ਹੋਣੀ ਗੁਰੂ ਗੁਰੂ, ਦੋਰੀ ਆਪਣੀ ਧਾਰ ਬਣਾਈਆ। ਦੁਰਗਾ ਹੁਕਮ ਕਦੇ ਨਾ ਮੁੜੂ, ਨਾ ਕੋਈ ਮੇਟੇ ਮੇਟ ਮਟਾਈਆ। ਬਿਨਾਂ ਭਗਤਾਂ ਤੋਂ ਮੇਰੇ ਸਾਹਿਬ ਨਾਲ ਕੋਈ ਨਾ ਜੁੜੂ, ਵਿਛੋੜਾ ਹੋਣਾ ਪੈਣਾ ਪਾਈਆ। ਕਦੀ ਚੌਦਵੀਂ ਮੁਹੰਮਦ ਦਾ ਮੇਰਾ ਉਮਤ ਨਾਲ ਭਰ ਕੇ ਰੂਹ, ਅੱਗੇ ਹੋਣਾ ਕੋਈ ਟਿਕਾਈਆ। ਨੌ ਖੰਡ ਪ੍ਰਿਥਵੀ ਸੱਤ ਦੀਪ, ਫੇਰ ਕਰ ਕਰ ਸਾਰੀ ਕਿਉਂ ਚੁਰੇਵੇ ਵਿੱਚ ਲੁਕਾਈਆ। ਮਾਨਸ ਮਾਨ ਮਾਨਸ ਨਿਮਕ ਦੀ ਤਲੀ ਵਾਂਗ ਰਾਖੂ, ਖੁਰਾ ਖੋਜ ਪੂਰੀਆਂ ਨੇ ਕੋਈ ਨਾ ਪਾਈਆ। ਆਨ ਗੰਤ ਭਗਵੰਤ ਦਾ ਇੱਕੋ ਮੰਤਰ ਗੁਰ ਨਾਮ ਜਪ ਖੋਲਿਆ ਬੰਦ ਕਰਾਇਆ। ਜੋ ਕਰਤਾ ਚਾਹੇ ਸੋ ਅੰਤ ਮੈਂ ਆਪਣੀ ਕਰਨੀ ਕਰੂ, ਕੌਰੋ ਪਾਰੋ ਸਾਰੇ ਸੀਸ ਨਵਾਈਆ। ਧਰਮੀ ਕਹੇ ਉਸ ਵੇਲੇ ਵਿਸ਼ਨ ਬ੍ਰਹਮਾ ਸ਼ਿਵ ਵੇਖੇ ਕਰੂ, ਇੰਦ ਇੰਦਰਾਸਨ ਤਦ ਕੇ ਜਾਨ ਲਗਾਈਆ। ਜਿਸ ਕਾਰਨ ਗੋਬਿੰਦ ਨੇ ਬੱਚੇ ਸ਼ਹੀਦ ਕਰਾਏ ਵਿੱਚ ਕਰੂ, ਗੜੀ ਚਮਕੌਰ ਦੇ ਕਮਾਈਆ, ਪੁਰਖ ਅਕਾਲ ਦੀਨ ਦਿਆਲ ਦੇ ਹੁਕਮ ਦਾ ਇੱਕੋ ਲਸ਼ਕਰ ਕਰੂ। ਚਾਰੋਂ ਕੁੰਟ ਕਰੇ ਲੜਾਈਆ, ਕਰੇ ਲੜਾਈਆ। ਰੂਸਾ ਚੀਨਾ ਅਮਰੀਕਾ ਫਿਰੰਗੀਆਂ ਨਾਲ ਇੱਕ ਦੂਜੇ ਨੂੰ ਫੜੂ। ਬਿਨ ਹੱਥਾਂ ਅੱਖ ਉਠਾਈਆ, ਲਹਿੰਦਾ ਚੜ੍ਹਦਾ ਦੱਖਣ ਪਹਾੜ ਕਲਯੁਗ ਅਗਨੀ ਵਿੱਚ ਸਰੂ। ਅੰਮ੍ਰਿਤ ਮੇਘ ਨੱਬੇ ਬਰਸਾਈਆ, ਕਰਨੀ ਕਹਿ ਮੈਂ ਖੁਸ਼ਹਾਲ ਹੋਵਾਂ ਵੇ ਰਾਮਾ। ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਨਾਮ ਪੜੂ। ਬਿਨਾ ਹੁਕਮ ਦੇ ਰੱਬ ਨੱਬੇ ਪੜਾਈਆ, ਮੈਂ ਸੁਮੇਰੂ ਪਰਬਤ ਉੱਤੇ ਕਰੂੰ। ਚਾਰੋਂ ਕੁੰਟ ਧਿਆਨ ਰਖਾਈਆ, ਕੁੰਟ ਧਿਆਨ ਰਖਾਈਆ। ਜਰੀਏ ਤੱਕ ਸੀਨਾ ਮਜ਼ਹਬਾਂ ਕੋਲੋਂ ਭਰੂ, ਪਰਮਾਂ ਦੇ ਡੇਰੇ ਜਾਈਆ। ਪਰਮ ਪੁਰਖ ਦੀ ਸਰਨੀ ਲੱਗ ਕੇ ਤਰੂੰ, ਜੋ ਤਾਰਨ ਹਾਰੇ ਕੇ ਸਮਾਈਆ। ਜਿਸ ਦੇ ਦਰ ਤੇ ਇੱਕੇ ਵਾਰ ਮਰੂ, ਮਰ ਕੇ ਜੀਵਤ ਰੂਪ ਬਣਾਈਆ। ਜੋਤੀ ਜੋਤ ਰੂਪ ਪਿਆਰੇ ਆਪ ਆਪਣੀ ਕਿਰਪਾ ਕਰੇ। ਦੇਵਨ ਹਾਰਾ ਸਾਚਾ ਵੜ ਸੱਚ ਦਾ ਹੁਕਮ ਅਗੰਮ ਸੁਣਾਈਆ।
ਜੋ ਸ਼ਹਿਨਸ਼ਾਹ ਜੀ ਪਵਿੱਤਰ ਰਤਨਾਂ ਤੋਂ ਮਹਾਰਾਜ ਸ਼ੇਰ ਸਿੰਘ ਜੀ ਭਲਵਾਨ Nehklank Narayan ਦਾ ਅਭਿਆਸ ਕਰ ਦਿਨ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਕਰੋ।
ਪਰ ਇਹ ਖੇਲੇਗਾ ਖੇਡ ਕੌਣ ਕਰੇਗਾ? ਹੈ ਤਾਂ ਵੀ ਜੋਤੀ ਜੋ ਸਰੂਪ ਹੈ, ਜੋਤੀ ਆਤਮਾ, ਜੋ ਪਰਮਾਤਮਾ, ਜੋ ਸਾਡੇ ਆਤਮਾ ਦਾ ਪਰਮਾਤਮਾ ਹੈ ਔਰ ਜੋ ਸਰੂਪ ਹੈ। ਸਰੀਰ ਨਹੀਂ, ਤਨ ਨਹੀਂ, ਲੀਨ ਨਹੀਂ, ਮਾਟੀ ਖਾਣ ਨਹੀਂ। ਉਹਦੇ ਉੱਪਰ ਵੀ ਇਹ ਲੰਕਿਆ ਗਿਆ ਕਿ ਇਨਸਾਨ ਤੇ ਲੰਕਾ ਨਹੀਂ ਗਿਆ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ ਨੇ ਲੰਕਿਆ, ਉਹ ਸਾਡਾ ਮਹਾਰਾਜ ਤੇ ਸਾਡਾ ਬਾਦਸ਼ਾਹ ਹੈ। ਉਹ ਹੀ ਰਾਜ ਨੂੰ ਕਾਇਮ ਰੱਖਣ ਵਾਲੀ ਸਮਰੱਥ ਤਾਕਤ ਹੈ, ਉਹ ਰਾਜ ਦੀ ਪਾਲਣਾ ਕਰਨ ਵਾਲਾ ਹੀ ਹੁਕਮ ਜਿਹੜਾ ਹੁੰਦਾ ਕਰਨ ਵਾਲਾ ਪਰਮਾਤਮਾ।
ਸੋ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਜਿਹੜੀ ਬੱਸ ਗੇਟ ਰੋਡ ਧਰਮਪੁਰ ਤੋਂ ਆਈ ਹੈ, ਉਹ ਡਰਾਈਵਰ ਵੱਲੋਂ ਬੇਨਤੀ ਆਈ ਹੈ ਕਿ ਸਵੇਰੇ ਸੱਤ ਸਾਢੇ ਸੱਤ ਵਜੇ ਮੂੰਹ ਕੈਂਪ ਵਾਸਤੇ ਰਵਾਨਗੀ ਹੋਣੀ ਹੈ। ਸੋ ਜਿਹੜੀਆਂ ਸੰਗਤਾਂ ਬੱਸ 'ਚ ਆਈਆਂ ਨੇ, ਉਹ ਕਿਰਪਾ ਕਰਕੇ ਟਾਈਮ ਨਾਲ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬਾਕੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੀਰਾਂ ਨੇ ਜਾ ਕੇ ਸੁਣਿਆ ਤੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਸੁਣ ਕੇ ਸੁਣਿਆ। ਬਹੁਤ ਸੰਗਤਾਂ ਜਿਹੜੀਆਂ ਪਿੱਛੇ ਸੋ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਾਨ ਤੇ ਸਤਿਕਾਰਯੋਗ ਸੰਗਤ ਜੀ, ਸਾਰੀ ਜੰਮੂ ਸੰਗਤ ਦੀ ਤਰਫੋਂ ਜਿਹੜੀਆਂ ਬਾਹਰੋਂ ਸੰਗਤਾਂ ਮਹਾਰਾਜ ਦੀ ਕਿਰਪਾ ਨਾਲ ਪਹੁੰਚੀਆਂ ਨੇ, ਉਹਨਾਂ ਦਾ ਬੜਾ ਧੰਨਵਾਦ ਕਰਨੇ ਆ ਔਰ ਇਹ ਵੀ ਦਿਲ 'ਚ ਖੁਆਇਸ਼ ਰੱਖਦੇ ਹਾਂ ਕਿ ਮਹਾਰਾਜ ਕਿਰਪਾ ਕਰਨ ਤਾਂ ਅਗਲੇ ਸਾਲ ਤੁਸੀਂ ਫਿਰ ਇਸ ਤਰ੍ਹਾਂ ਆਓ। ਭੈਣ ਜੀ ਦੀ ਕਿਰਪਾ ਨਾਲ ਤੇ ਭਾਈ ਦੀ ਕਿਰਪਾ ਨਾਲ ਸਾਰੀ ਸੰਗਤਾਂ ਉਹਨਾਂ ਗੱਡੀਆਂ ਕਰਕੇ ਭੇਜੀਆਂ ਨੇ। ਅਸੀਂ ਬਹੁਤ ਹੀ ਜੰਮੂ ਹਰਿ ਸੰਗਤ ਬਹੁਤ ਹੀ ਖੁਸ਼ ਹੈ ਔਰ ਸਾਰੀ ਹਰਿ ਸੰਗਤ ਨੇ ਜੰਮੂ ਨੇ ਬਹੁਤ ਹੀ ਸੇਵਾ ਕੀਤੀ ਹੈ ਔਰ ਇਸ ਤਰ੍ਹਾਂ ਤੁਸੀਂ ਕੱਲ੍ਹ ਵੀ ਕਰਨੀ ਹੈ। ਜਿਹੜੀਆਂ ਬਾਹਰੋਂ ਸੰਗਤਾਂ ਆਈਆਂ ਨੇ, ਮੇਰੀ ਉਹਦੇ ਚਰਨਾਂ 'ਚ ਮੈਂ ਬੇਨਤੀ ਕਰਨਾ ਕਿ ਜਿੱਥੇ ਤੁਸੀਂ ਜਾਣਾ ਹੈ, ਉੱਥੇ ਕੋਈ ਸੰਦੇਸ਼ ਵੀ ਦੇਣਾ। ਜੇ ਤੁਸੀਂ ਉੱਥੇ ਲੰਗਰ ਖਾ ਕੇ ਕੋਈ ਬੋਲੀਆਂ 'ਤੇ ਜਾ ਕੇ ਬਹਿ ਗਿਆ ਜਾਂ ਕੋਈ ਬਾਬੇ ਨਾਲ ਗੱਲਾਂ ਕਰਦਾ ਰਿਹਾ, ਤੇ ਫਿਰ ਉਹਨਾਂ ਨੇ ਵੀ ਦੇਖਣਾ ਕਿ ਅਸੀਂ ਕੀ ਕਰਨਾ। ਇਹ ਮੇਰੀ ਬਸ ਇੰਨੀ ਬੇਨਤੀ ਹੈ ਕਿ ਸਾਰੀ ਸੰਗਤ ਦਾ ਤੁਹਾਡਾ ਵੀ ਫਰਜ਼ ਬਣਦਾ। ਇਹ ਨਹੀਂ ਹੈ ਕਿ ਜੰਮੂ ਵਾਲੀ ਸੇਵਾ ਕਰਨੀ ਹੈ, ਤੁਸੀਂ ਵੀ ਲੰਗਰ ਉਸ ਵੇਲੇ ਵਰਤਾਉਣਾ ਕਿ ਬਾਹਰ ਦੇ ਬੰਦੇ ਉੱਥੇ ਕਾਫੀ ਹੁੰਦੇ ਨੇ। ਬਸ ਮੇਰੀ ਇਹ ਬੇਨਤੀ ਹੈ। ਬਾਕੀ ਜਿਹੜਾ ਬੱਸ ਜਾਣ ਦੀ ਗੱਲ ਹੈ, ਸਵੇਰੇ ਜਿਹੜੀਆਂ ਨੇ ਸੰਗਤਾਂ ਜਿਹੜੇ ਇੱਥੇ ਰਹਿਣਗੇ, ਉਹ ਨੌ ਵਜੇ ਪੁੱਜਣ, ਅੱਠ ਵਜੇ ਲੰਗਰ ਜਿਹੜਾ ਹੈ ਉਹ ਅਸੀਂ ਤਿਆਰ ਕਰ ਦਿਆਂਗੇ। ਜਿਹੜੀ ਡਰਾਈਵਰ ਸਾਹਿਬ ਕਹਿੰਦੇ ਪਏ ਕਿ ਬੱਸ ਜਲਦੀ ਜਾਣੀ ਹੈ, ਉਹ ਉੱਥੇ ਨਹਾ ਧੋ ਕੇ ਵੀ ਤਿਆਰ ਹੋ ਸਕਦੇ ਨੇ ਅਤੇ ਉਹ ਵੀ ਮਤਲਬ ਬਾਕੀ ਸੰਗਤਾਂ ਜਿਹੜੀਆਂ ਨੇ ਉਹ ਪਹੁੰਚਦੀਆਂ। ਬਾਕੀ ਹੁਣ ਇੰਨੀ ਠੰਡ ਤਾਂ ਹੈ ਨਹੀਂ, ਬਾਕੀ ਜਿਹੜੇ ਕੰਬਲ ਦਾ ਕੋਈ ਦੋ ਸੌ ਤੱਕ ਹੈ, ਉਹ ਸਾਰੀ ਹਰ ਸੰਗਤ ਜਿਹੜੀ ਹੈ, ਉਹ ਜਿਹੜੇ ਬਾਹਰ ਦੇ ਬੰਦੇ ਸੰਗਤ ਆਈ ਹੈ, ਉਹ ਮਤਲਬ ਉਹਨਾਂ ਨੂੰ ਦਿੱਤਾ ਜਾਏਗਾ। ਜਿਹੜੇ ਜੰਮੂ ਵਾਲੇ ਨੇ ਆਪਣਾ ਆਪਣਾ ਹੀ ਕੱਢਣਾ ਹੈ ਕੰਬਲ। ਉਹਨਾਂ ਨੂੰ ਉਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਤੁਸੀਂ ਆਪਣੇ ਆਪਣੇ ਕੰਬਲ ਲੈ ਕੇ ਆਉਣਾ। ਬਸ ਮੇਰੀ ਇੰਨੀ ਬੇਨਤੀ ਹੈ, ਕੋਈ ਗਲਤੀ ਹੋਏ ਜੰਮੂ ਹਰਿ ਸੰਗਤ ਮਾਫ ਕਰੋ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।